ਆਪਣੇ ਕੋਲ ਟੌਪ ਦਾ ਕੰਮ, ਵਧੀਆ ਐਕਸਪੀਰੀਅੰਸ ਹੈ, ਕੁੜੀਆਂ ਕੋਲੇ ਸਟਾਫ ਬਹੁਤ ਵਧੀਆ।
ਜਿੱਦਾਂ ਪਹਿਲਾਂ ਹੀ ਮੈਂਸ਼ਨ ਕੀਤਾ, ਮੈਂ ਆਪਦੇ ਬ੍ਰਾਈਡਲ ਮੇਕਅਪ ਇੱਥੋਂ ਹੀ ਲਿਆ ਸੀਗਾ।
ਜੀ।
ਤਾਂ ਮੈਨੂੰ 4 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਜੀ, ਫਿਰ ਸਹੇਲੀਆਂ ਸਹੂਲੀਆਂ ਨੂੰ ਵੀ ਦੱਸ ਪਾਈ ਹੋਊਗੀ।
ਹਾਂਜੀ, ਬਹੁਤ।
ਪਹਿਲਾਂ ਮੇਰੀ ਸਿਸਟਰ ਆ ਰਹੀ ਹੈ 4 ਸਾਲ ਤੋਂ, ਹਾਂਜੀ, ਤੇ ਮੈਨੂੰ ਉਹਦਾ ਕੰਮ ਵਧੀਆ ਲੱਗਿਆ, ਤਾਂ ਕਰਕੇ ਮੈਂ ਹੁਣ ਇੱਥੇ ਆਈ ਹਾਂ ਕੈਰੇਟਿਨ ਕਰਵਾਉਣ।
ਜੀ। ਜੀ।
ਬ੍ਰਾਂਡ ਆਪਾਂ ਆਪਣੇ ਕੋਲ ਐਲੇ ਗਰਲ ਵੀ ਆ, ਫੋਰਐਵਰ ਵੀ ਆ, ਹੁਡਾ ਬਿਊਟੀ ਵੀ ਆ, ਸਫੋਰਾ ਦੇ ਵੀ ਆ।
ਜੀ। ਕਹਿੰਦੇ ਸਲੂਨ ਵਾਲੇ ਧੋਖਾ ਬਹੁਤ ਕਰਦੇ ਆ ਲੋਕੀ, ਕਹਿੰਦੇ ਸਲੂਨ ਵਾਲਿਆਂ ਤੇ ਪਰਚਾ ਕਟਾਉਣਾ ਤੇ ਕਟਾਉਣਾ ਵੀ ਨਵਲ ਸਲੂਨ ਵਾਲਿਆਂ ਤੇ ਆ। ਤੇ ਜੇ ਵਿਆਹ ਵਾਲੀ ਕੁੜੀ ਨੇ ਮੌਕੇ ਤੇ ਆ ਕੇ ਤਿਆਰ ਹੋਣਾ ਹੋਵੇ, ਕਿੰਨੇ ਟਾਈਮ 'ਚ ਕਰ ਦਿਓਗੇ?
ਬਸ 40 ਮਿੰਟ ਦੇ ਵਿੱਚ ਵਿੱਚ ਰੈਡੀ ਕਰ ਦਾਂਗੇ।
ਗਰੰਟੀ ਲੈਂਦੇ ਆ ਬਲੈਮਿਸ਼ ਚੱਕਣ ਦੀ ਤੇ ਐਕਨਾ ਪ੍ਰੋਬਲਮ ਦੂਰ ਕਰਨ ਦੀ।
ਅੱਛਾ, ਗਾਰੰਟੀ ਆ ਵੀ ਜੇ
ਬਿਲਕੁਲ, ਜੇ ਫ੍ਰੀ ਕਰਕੇ ਦਵਾਂਗੇ ਬਾਈ ਜੀ, ਜੇ ਐਕਨੇ ਪ੍ਰੋਬਲਮ ਦਾ ਬਲੈਮਿਸ਼ ਨਾ ਕਲੀਅਰ ਹੋਣਗੀਆਂ। ਹਾਈਡਰਾ ਫੇਸ਼ੀਅਲ ਮਸ਼ੀਨ ਹੈ, ਠੀਕ ਹੈ, ਇਹ ਹਾਈਡਰੇਟ ਕਰਦੀ ਹੈ ਆਪਣੀ ਸਕਿਨ ਨੂੰ, ਠੀਕ ਹੈ।
ਹੂੰ ਓਕੇ।
ਇਹਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਐਕਨੇ ਹੈਗੀ ਪ੍ਰੋਬਲਮਸ ਆ ਗਈ ਹੈ ਜ਼ਿਆਦਾਤਰ ਅੱਜ ਕੱਲ ਲੇਡੀਜ਼ ਦੇ, ਟੈਨਸ ਵਗੈਰਾ ਦੀ ਪ੍ਰੋਬਲਮ ਆ ਗਈ ਹੈ ਨਾ, ਬਾਹਰ ਪੋਲੂਸ਼ਨ ਕਿੰਨਾ ਬਹੁਤ ਜ਼ਿਆਦਾ, ਮਤਲਬ ਡਸਟ ਵਗੈਰਾ ਹੈਗੀ ਆ, ਸਕਿਨ ਤੇ ਜੰਮ ਜਾਂਦੀ ਆ।
ਟੈਨ ਦੀ ਪ੍ਰੋਬਲਮ ਬਹੁਤ ਹੁੰਦੀ ਹੈ। ਹੂੰ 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 ਹੂੰ।
ਆਪਣੇ ਪੋਰਸ ਓਪਨ ਹੁੰਦੇ ਆ ਤਾਂ ਉਹ ਸਕਿਨ ਦੇ ਅੰਦਰ ਚਲ ਜਾਂਦੀ ਆ।
ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਵਿਆਹਾਂ ਦਾ ਸੀਜ਼ਨ ਹੈ, ਤੁਸੀਂ ਵੀ ਸੋਚਦੇ ਹੋਵੋਗੇ ਵੀ ਤਿਆਰ ਵੀ ਹੋਣਾ ਤੇ ਹੋਈਏ ਵੀ ਕਿੱਥੋਂ, ਤੇ ਹੋਈਏ ਵੀ ਘੱਟ ਪੈਸਿਆਂ ਦੇ ਵਿੱਚ। ਜਾਂ ਤੁਹਾਡਾ ਵਿਆਹ ਏ ਜਾਂ ਤੁਸੀਂ ਵਿਆਹ ਅਟੈਂਡ ਕਰਨਾ, ਸੋਚਦੇ ਹਾਂ ਵੀ ਪਟਿਆਲੇ ਦੀ ਰਾਣੀ ਵਾਂਗੂ, ਪਟਿਆਲੇ ਦੇ ਰਾਜੇ ਵਾਂਗੂ ਸਾਡੇ ਤੇ ਰੂਪ ਆਵੇ ਤੇ ਲੋਕੀ ਖੜ ਖੜ ਸਾਨੂੰ ਹੀ ਵੇਖਣ। ਤਾਂ ਅੱਜ ਇੱਕ ਸਲੂਨ ਵਿਖਾਉਣ ਲੱਗਾ, ਬਾਹਲਾ ਟੌਪ ਦਾ ਕੰਮ ਆ ਨਵਲ ਸਲੂਨ ਵਰਗਿਆਂ ਦਾ। ਆਜੋ ਮਿਲਾਉਣੇ ਆ ਤੁਹਾਨੂੰ ਬਾਈ ਹੋਰਾਂ ਨਾਲ, ਪੂਰੀ ਜਾਣਕਾਰੀ ਸਾਂਝੀ ਕਰਦੇ ਆ ਤੁਹਾਡੇ ਨਾਲ। ਬਾਈ ਮੈਨੂੰ ਲੱਗਦਾ ਹੁਣੇ ਹੀ ਬੈਠੇ ਸੀ ਹਨਾ?
ਵਧੀਆ ਵਧੀਆ, ਪਾਣੀ ਹੁਣੇ ਪੀਤਾ ਸਵੇਰ ਦਾ ਬਾਈ ਜੀ, ਬਹੁਤ ਜ਼ਿਆਦਾ ਬਿਜ਼ੀ ਕੰਮ ਆ, ਵਿਆਹਾਂ ਦਾ ਟਾਈਮ ਆ, ਠੀਕ ਹੈ ਜੀ।
ਹਾਂ।
ਹੋਰ
ਯਾਰ ਜੇ ਇੰਨਾ ਬਿਜ਼ੀ ਆ, ਜੇ ਫਿਰ ਕੋਈ ਨਵਾਂ ਗਾਹਕ ਆਪਣੀ ਐਡ ਵੇਖ ਕੇ ਆਊਗਾ, ਫਿਰ ਉਹਨੂੰ ਕਿਵੇਂ ਰੈਡੀ ਕਰੋਗੇ ਤੁਸੀਂ?
ਬਿਲਕੁਲ ਬਿਲਕੁਲ ਡੈਡੀ, ਆਪਣੇ ਕੋਲ ਸਟਾਫ ਹੀ ਐਕਸਪੀਰੀਅੰਸ ਆ, ਫੁੱਲ ਐਕਸਪੀਰੀਅੰਸ।
ਅੱਛਾ ਅੱਛਾ ਅੱਛਾ, ਠੀਕ ਹੈ।
ਆ ਜਾਓ, ਆ ਜਾਓ ਦਿਖਾਈਏ।
ਆ ਜਾਓ ਮਿੱਤਰੋ, ਤੁਹਾਨੂੰ ਦਿਖਾਉਣੇ ਆ, ਸਟਾਫ ਲੱਗਿਆ ਹੋਇਆ, ਕਸਟਮਰ ਬੈਠੇ ਹੋਏ ਆ, ਗੱਲਬਾਤ ਕਰਦੇ ਆ ਇਹਨਾਂ ਨਾਲ।
ਬਿਲਕੁਲ, ਕੈਰਾਟਿਨ ਸਟਾਰਟ ਕਰਨ ਲੱਗੇ ਆ ਹੁਣ।
ਅੱਛਾ,
ਇਧਰ ਮੈਡਮ ਥ੍ਰੈਡਿੰਗ ਕਰਦੇ ਪਏ, ਮੇਕਅਪ ਚੱਲਦਾ ਪਿਆ।
ਠੀਕ ਹੈ। ਆ ਬਈ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਜਿਹੜਾ ਵਿਆਹ ਵਾਲਾ ਮੁੰਡਾ ਜਾਂ ਕੁੜੀ ਆ, ਉਹ ਕਹਿੰਦੇ ਵੀ ਅਸੀਂ ਪੈਸੇ ਵੀ ਟੌਪ ਦੇ ਦਿੰਨੇ ਆ ਤੇ ਕੰਮ ਨਹੀਂ ਟੌਪ ਦਾ ਹੁੰਦਾ।
ਹਾਂਜੀ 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 ਹਾਂਜੀ, ਬਿਲਕੁਲ।
ਇਹ ਪੈਸੇ ਥੋੜੇ ਦੇਣੇ ਆ ਹੁਣ ਲੋਕੀ ਕਹਿੰਦੇ, ਤੇ ਕੰਮ ਵੀ ਟੌਪ ਦਾ ਕਰਾਉਣਾ, ਕਿਉਂ?
ਨਹੀਂ, ਬਿਲਕੁਲ। ਹੂੰ ਹੂੰ ਨਹੀਂ, ਬਿਲਕੁਲ, ਆਪਣੇ ਕੋਲ ਟੌਪ ਦਾ ਕੰਮ, ਵਧੀਆ ਐਕਸਪੀਰੀਅੰਸ ਹੈ, ਕੁੜੀਆਂ ਕੋਲੇ ਸਟਾਫ ਬਹੁਤ ਵਧੀਆ ਆਪਣਾ।
ਹੂੰ ਹੂੰ। ਆਜੋ ਬਈ ਗੱਲਬਾਤ ਕਰਦੇ ਆ ਕਸਟਮਰ ਦੇ ਨਾਲ ਵੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ
ਸਤਿ ਸ਼੍ਰੀ ਅਕਾਲ, ਹਾਂਜੀ ਵਧੀਆ।
ਜੀ? ਇਹ ਕਿਹੜੀ ਜਗ੍ਹਾ ਤੋਂ ਆਏ ਹੋ
ਮੈਂ ਬਰਗਾੜੀ ਤੋਂ ਆਈ ਹਾਂ ਜੀ।
ਜੀ? ਤੇ ਤੁਹਾਨੂੰ ਨੇੜੇ ਕੋਈ ਸਲੂਨ ਨਹੀਂ ਲੱਭਿਆ?
ਨਹੀਂ, ਐਕਚੁਅਲੀ ਮੈਂ ਬ੍ਰਾਈਡਲ ਵੀ ਐਜ਼ ਇੱਥੋਂ ਹੀ ਤਿਆਰ ਹੋਈ ਸੀ ਅਤੇ ਮੇਰਾ ਟਰਸਟ ਬਹੁਤ ਹੈ ਇਹਨਾਂ 'ਤੇ, ਵਧੀਆ ਤਿਆਰ ਕਰਦੇ ਆ।
ਜੀ ਜੀ।
ਥਰੈਡਿੰਗ ਵੀ ਮੈਂ ਕਿਤੋਂ ਹੋਰ ਟਰਾਈ ਨਹੀਂ ਕਰਦੀ।
ਇਹਨਾਂ ਕੋਲੇ ਕਿੰਨੇ ਕੁ ਟਾਈਮ ਤੋਂ ਆਉਂਦੇ ਹੋ?
ਮੈਂ ਐਜ਼ ਅ ਜਿੱਦਾਂ ਪਹਿਲਾਂ ਹੀ ਮੈਂਸ਼ਨ ਕੀਤਾ, ਮੈਂ ਆਪਦੇ ਬ੍ਰਾਈਡਲ ਮੇਕਅਪ ਇੱਥੋਂ ਹੀ ਲਿਆ ਸੀਗਾ।
ਜੀ।
ਤਾਂ ਮੈਨੂੰ 4 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਜੀ, ਫਿਰ ਸਹੇਲੀਆਂ ਸਹੂਲੀਆਂ ਨੂੰ ਵੀ ਦੱਸ ਪਾਈ ਹੋਊਗੀ।
ਹਾਂਜੀ, ਬਹੁਤ।
ਜੀ।
ਇੱਥੇ ਰੈਡੀ ਹੋਏ ਆ ਮੇਰੇ ਫਰੈਂਡਸ ਕਾਫੀ।
ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦਿਆਂ ਨੂੰ?
ਮੈਨੂੰ 5 ਸਾਲ ਹੋ ਗਏ।
ਜੀ, ਵਧੀਆ ਡੀਲ ਕਰਦੇ ਹੋ?
ਹਾਂਜੀ।
ਜੀ, ਕਦੇ ਕਸਟਮਰ ਨਾਲ ਬਹਿਸ ਬੂਸ ਤਾਂ ਨਹੀਂ ਹੋ ਜਾਂਦੀ ਕਿ ਕਿਤੇ ਉਹ ਕਹਿੰਦੇ ਹੁਣ ਵੀ ਐਂ ਕਰਨਾ, ਤੁਸੀਂ ਹੋਰ ਮੇਕਅਪ ਕਰੋ?
ਨਹੀਂ ਨਹੀਂ। ਨਹੀਂ ਨਹੀਂ ਨਹੀਂ, ਬਿਲਕੁਲ ਪਿਆਰ ਨਾਲ ਕਰਦੇ, ਕੋਈ ਐਸੀ ਗੱਲ।
ਜੀ। ਜੀ, ਇਹ ਬਾਈ ਇੱਧਰ ਕੀ ਕਰੀ ਜਾਂਦੇ ਹੋ?
ਆਪਾਂ ਕੈਰਾਟਿਨ ਸਟਾਰਟ ਕਰਨ ਲੱਗੇ ਆ ਸਰ। ਇਹਨਾਂ ਦੇ ਪਹਿਲਾਂ ਸਮੂਥਨਿੰਗ ਹੋਈ ਸੀਗੀ, ਸਮੂਥਨਿੰਗ ਕਰਕੇ ਵਾਲ ਬਹੁਤ ਜ਼ਿਆਦਾ ਡੈਮੇਜ ਹੋ ਚੁੱਕੇ ਸੀਗੇ।
ਓਕੇ, ਠੀਕ ਹੈ ਜੀ। ਹੂੰ
ਹੁਣ ਇਹਨਾਂ ਦੇ ਕੈਰਾਟਿਨ ਦੀ ਨੀਡ ਸੀ, ਆਪਾਂ ਕੈਰਾਟਿਨ ਸਟਾਰਟ ਕਰ ਲਿਆ। ਕੈਰਾਟਿਨ ਟ੍ਰੀਟਮੈਂਟ ਹੈ ਇੱਕ ਡੈਮੇਜ hair ਨੂੰ ਸਹੀ ਕਰਨ ਵਾਸਤੇ।
ਹੂੰ ਜੀ, ਇਹ ਬਈ ਜਿਹੜੇ hair ਡੈਮੇਜ ਹੈ ਉਹ ਕਦੋਂ ਹੁੰਦੇ ਆ ਤੇ ਕਿਉਂ ਹੁੰਦੇ ਆ?
ਬਿਲਕੁਲ। ਇਹ ਜ਼ਿਆਦਾ ਮਤਲਬ ਆਪਾਂ ਕਲਰ ਵਗੈਰਾ ਕਰਦੇ ਜਾਂ ਕੇਅਰ ਨਹੀਂ ਹੁੰਦੀ ਘਰੇ, ਹਨਾ, ਹੋਮ ਕੇਅਰ ਘੱਟ ਹੁੰਦੀ ਅੱਜ ਕੱਲ੍ਹ, ਮਤਲਬ ਜਿਵੇਂ hair ਫਾਲ ਦੀ ਸਮੱਸਿਆ ਜਾਂ ਕਿਵੇਂ ਡੈਂਡਰਫ ਵਗੈਰਾ ਦੀ, ਇਹਨਾਂ ਕਰਕੇ ਕੈਰਾਟਿਨ ਜ਼ਿਆਦਾ ਕਰਵਾਈ ਦੀ ਹੈ।
ਜੀ। ਜੀ। ਜੀ, ਕਿੰਨੇ ਵਾਰੀ ਆ ਚੁੱਕੇ ਹੋ ਜੀ ਇਹਨਾਂ ਕੋਲੇ?
ਪਹਿਲਾਂ ਮੇਰੀ ਸਿਸਟਰ ਆ ਰਹੀ ਹੈ 4 ਸਾਲ ਤੋਂ, ਹਾਂਜੀ, ਅਤੇ ਮੈਨੂੰ ਉਹਦਾ ਕੰਮ ਵਧੀਆ ਲੱਗਿਆ, ਤਾਂ ਕਰਕੇ ਮੈਂ ਹੁਣ ਇੱਥੇ ਆਈ ਹਾਂ ਕੈਰੇਟਿਨ ਕਰਵਾਉਣ।
ਜੀ। ਜੀ। ਜੀ।
ਮੇਰੇ ਹੇਅਰਸ ਬਹੁਤ ਜ਼ਿਆਦਾ ਡੈਮੇਜ ਹੋ ਗਏ ਸੀ, ਤਾਂ ਮੈਂ ਹੁਣ ਕੈਰੇਟਿਨ ਤੋਂ ਕਰਵਾਉਣ ਆਈ ਕਿਉਂਕਿ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ।
ਜੀ। ਜੀ।
ਹਾਂਜੀ, ਫਸਟ ਟਾਈਮ ਹੈ।
ਜੀ, ਹੁਣ ਤਾਂ ਜੇ ਇਹਨਾਂ ਨੇ ਵਧੀਆ ਕੰਮ ਕੀਤਾ ਫਿਰ ਹੋਰ ਨੂੰ ਵੀ ਲੈ ਕੇ ਆਉਂਗੇ ਨਾ।
ਹਾਂਜੀ, ਜ਼ਰੂਰ।
ਜੀ, ਆਜੋ ਆਪਾਂ ਹੋਰ ਵੀ ਗੱਲਬਾਤ ਕਰਦੇ ਆਂ। ਬਾਈ ਹੋਰ ਕੀ ਕੁਛ ਕਰਦੇ ਆਂ ਆਪਾਂ?
ਹੋਰ ਆਪਾਂ ਮੇਕਅਪ ਚੱਲਦਾ ਪਿਆ ਸਰ ਇੱਧਰ, ਮੇਕਅਪ ਇਹ ਮੈਡਮ ਕਰਦੇ ਆ।
ਹੂੰ, ਠੀਕ ਹੈ, ਓਕੇ।
ਠੀਕ ਆ, ਮੇਕਅਪ ਐਕਸਪਰਟ ਮੇਕਅਪ ਹੈ ਇਹਨਾਂ ਦਾ, ਏਅਰ ਬ੍ਰਸ਼ ਵਗੈਰਾ ਸਾਰਾ ਕੁਝ ਆਪਣੇ ਅਵੇਲੇਬਲ ਆ, ਪੂਰਾ ਵਧੀਆ ਮੇਕਅਪ ਕਰੀਦਾ।
ਜੀ। ਜੀ। ਹੂੰ, ਆਜੋ ਆਪਾਂ ਇੱਧਰ ਸਟਾਫ ਨਾਲ ਵੀ ਗੱਲਬਾਤ ਕਰਦੇ ਆਂ ਜੀ।
ਐਤਕੀ ਬਾਹਰਲੇ ਪ੍ਰੋਡਕਟ।
ਕਿਵੇਂ ਹੋ ਜੀ, ਠੀਕ ਹੋ ਜੀ?
ਵਧੀਆ।
ਕੀ ਕਰਨ ਲੱਗੇ ਹੋ ਹੁਣ?
ਇਹਨਾਂ ਦੇ ਮੇਕਅਪ ਕਰ ਰਹੇ ਆ, ਪਾਰਟੀ ਮੇਕਅਪ।
ਜੀ, ਇਹ ਕਿਹੜਾ ਬ੍ਰਾਂਡ ਯੂਜ਼ ਕਰਦੇ ਹੋ?
ਹਾਂਜੀ। ਬ੍ਰਾਂਡ ਆਪਾਂ ਆਪਣੇ ਕੋਲ ਐਲੇ ਗਰਲ ਵੀ ਆ, ਫੋਰਐਵਰ ਵੀ ਆ, ਹੁੱਡਾ ਬਿਊਟੀ ਵੀ ਆ, ਸਫੋਰਾ ਦੇ ਵੀ ਆ।
ਜੀ। ਤੇ ਹੁਣ ਕਿੰਨਾ ਕੁ ਟਾਈਮ ਲੱਗੂਗਾ ਜੀ?
ਇਹਨਾਂ ਤੇ ਲੱਗ ਜਾਣਗੇ 20 ਮਿੰਟ ਟੋਟਲ।
ਹੂੰ, ਤੇ ਜੇ ਵਿਆਹ ਵਾਲੀ ਕੁੜੀ ਨੇ ਮੌਕੇ ਤੇ ਆ ਕੇ ਤਿਆਰ ਹੋਣਾ ਹੋਵੇ ਕਿੰਨੇ ਟਾਈਮ 'ਚ ਕਰ ਦਿਓਗੇ?
ਬਸ 40 ਮਿੰਟ ਦੇ ਵਿੱਚ ਵਿੱਚ ਰੈਡੀ ਕਰ ਦਾਂਗੇ ਆਪਾਂ ਉਹਨਾਂ ਨੂੰ।
ਹੂੰ, ਵਧੀਆ ਰੈਡੀ ਕਰੋਗੇ?
ਹਾਂਜੀ, ਬਿਲਕੁਲ ਵਧੀਆ।
ਹੂੰ, ਠੀਕ ਹੈ। ਆਜੋ ਇੱਧਰ ਵੀ ਗੱਲਬਾਤ ਕਰਦੇ ਆ।
ਹਾਂਜੀ ਸਰ।
ਨਾ ਬਾਈ, ਇੱਕ ਗੱਲ ਹੋਰ ਦੱਸੋ, ਕਹਿੰਦੇ Saloon ਵਾਲੇ ਧੋਖਾ ਬਹੁਤ ਕਰਦੇ ਆ ਲੋਕੀ, ਕਹਿੰਦੇ Saloon ਵਾਲਿਆਂ ਤੇ ਪਰਚਾ ਕਟਾਉਣਾ ਤੇ ਕਟਾਉਣਾ ਵੀ NAVAL SALOON ਵਾਲਿਆਂ ਤੇ ਆ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਕੰਮ ਹੀ ਬਹੁਤ ਜ਼ਿਆਦਾ ਵਧੀਆ ਹੈ।
ਹੈਂ? ਹੂੰ ਹੂੰ
ਆਪਾਂ ਜਿਹੜਾ ਮੇਕਅਪ ਕਰਦੇ ਆ, 60 ਸਾਲ ਦਾ ਮੇਕਅਪ ਆਪਾਂ 25 ਸਾਲ ਦਾ ਲੱਗਣ ਲਾ ਦਿੰਦੇ ਆ।
ਹੂੰ ਹੂੰ ਹੂੰ, ਫੇਰ ਤਾਂ ਪਰਚਾ ਹੋਣਾ ਚਾਹੀਦਾ।
ਆਪਣੇ ਮੇਕਅਪ ਇੱਕ ਐਕਸਪਰਟ ਬੜੇ ਆ ਮੈਡਮ, ਇਹਨਾਂ ਨੇ ਮਤਲਬ ਇਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ।
ਹੂੰ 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 ਹੂੰ
ਠੀਕ ਆ, ਇਹੀ ਕਲਾ ਬਸ ਇਸੇ ਕਰਕੇ ਹੀ ਆਪਾਂ ਨੂੰ ਇਸ ਚੀਜ਼ ਕਰਕੇ ਮੰਨਦੇ ਆ।
ਹੂੰ ਹੂੰ, ਬਾਈ ਤੁਸੀਂ ਧੋਖਾ ਨਹੀਂ ਕਰਦੇ ਵੈਸੇ?
ਧੋਖਾ ਤਾਂ ਬਈ ਹੁਣ ਫਿਰ ਇਹ ਜਿਹੜੀ ਚੀਜ਼ ਬਣੀ ਆ ਆਰਟਿਸਟ ਤੇ ਕਲਾ ਅਗਲੇ ਦੀ, ਉਹਨੇ ਕਰਨਾ ਹੀ ਕਰਨਾ।
ਹੂੰ ਜੀ।
ਜਿਹੜਾ ਕੰਮ ਆਪਾਂ ਸਿੱਖਿਆ ਉਹਦੀ ਕਲਾ ਇਹੀ ਹੁੰਦੀ ਹੈ।
ਹੂੰ ਹੂੰ ਹੂੰ, ਅੱਜ ਕੱਲ੍ਹ ਵੀ ਲੋਕਾਂ ਨੂੰ ਕਾਹਲ ਬਹੁਤ ਆ ਵੀ ਅਸੀਂ ਜਲਦੀ ਤਿਆਰ ਹੋਈਏ, ਤੇ ਜੇ ਲਾੜਾ ਹੋਵੇ ਜਾਂ ਲਾੜੀ ਹੋਵੇ ਕਿੰਨੇ ਟਾਈਮ 'ਚ ਤਿਆਰ ਕਰ ਦਿੰਦੇ ਹੋ?
ਆਪਣਾ ਲੇਡੀਜ਼ ਦਾ ਕੰਮ ਹੈਗਾ ਵੀਰੇ, ਠੀਕ ਆ।
ਹੂੰ
ਮੇਕਅਪ ਆਪਾਂ ਬ੍ਰਾਈਡਲ ਮੇਕਅਪ 40 ਮਿੰਟਾਂ ਦੇ ਵਿੱਚ ਕਰ ਦਈਦਾ, ਭਲਾ ਕੋਈ ਐਮਰਜੈਂਸੀ ਵਿੱਚ ਆ ਜੇ, 40 ਮਿੰਟਾਂ ਦੇ ਵਿੱਚ ਆਪਾਂ ਤਿਆਰ ਕਰ ਦਿੰਦੇ ਵਧੀਆ।
ਹੂੰ ਹੂੰ ਠੀਕ ਹੈ। ਅੱਛਾ, ਝੱਟ ਝੱਟ ਮੰਗਣੀ ਤੇ ਪੱਟ ਵਿਆਹ ਵਾਲਾ ਕੰਮ ਹੈ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ
ਹੈਂ, ਲਓ ਵੀ ਮਿੱਤਰੋ, ਟੈਨਸ਼ਨ ਲੈਣ ਦੀ ਲੋੜ ਨਹੀਂ ਹੁਣ ਤੁਹਾਨੂੰ, 10-10 ਦਿਨ, 5-5 ਦਿਨ ਵਟਣਾ ਮਾਰਨ ਦੀ ਲੋੜ ਨਹੀਂ, ਇਹਨਾਂ ਨੇ ਕੰਮ ਹੀ ਸਾਰਾ ਬ੍ਰਾਂਡ ਕਰਤਾ।
ਬਿਲਕੁਲ।
ਬਾਈ ਇੱਕ ਗੱਲ ਹੋਰ ਦੱਸੋ, ਜਿਹੜੇ ਕਾਲੇ ਰੰਗ ਵਾਲੇ ਆ, ਸਾਂਵਲੇ ਰੰਗ ਵਾਲੇ ਆ, ਉਹ ਬਹੁਤ ਪਰੇਸ਼ਾਨ ਹੁੰਦੇ ਆ, ਨਾ ਤਾਂ ਲੀੜਾ ਕੱਪੜਾ ਚੱਜ ਦਾ ਪਾਇਆ ਜਾਂਦਾ, ਵਿਆਹਾਂ ਵਾਲੇ ਮੁੰਡੇ ਖਾਸ ਕਰਕੇ ਨਾਭੀ ਪੱਗ ਸ਼ਗਨਾਂ ਦੀ ਹੁੰਦੀ ਆ, ਉਹ ਵੀ ਭੈੜੀ ਲੱਗਦੀ ਆ, ਲਾਲ ਵੀ ਭੈੜੀ ਲੱਗਦੀ ਆ, ਉਹਨਾਂ ਦਾ ਕੀ ਹੱਲ ਕਰਦੇ ਹੋ ਤੁਸੀਂ?
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਉਹਨਾਂ ਵਾਸਤੇ ਆਪਣੇ ਕੋਲੇ ਹਾਈਡਰਾ ਫੇਸ਼ੀਅਲ ਮਸ਼ੀਨ ਹੈ, ਠੀਕ ਹੈ।
ਹੂੰ
ਇਹ ਹਾਈਡਰੇਟ ਕਰਦੀ ਹੈ ਆਪਣੀ ਸਕਿਨ ਨੂੰ, ਠੀਕ ਹੈ।
ਓਕੇ।
ਇਹਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਐਕਨੇ ਹੈਗੀ ਪ੍ਰੋਬਲਮਸ ਆ ਗਈ ਹੈ ਜ਼ਿਆਦਾਤਰ ਅੱਜ ਕੱਲ੍ਹ ਲੇਡੀਜ਼ ਦੇ, ਟੈਨਸ ਵਗੈਰਾ ਦੀ ਪ੍ਰੋਬਲਮ ਆ ਗਈ ਹੈ ਨਾ, ਬਾਹਰ ਪੋਲੂਸ਼ਨ ਕਿੰਨਾ ਬਹੁਤ ਜ਼ਿਆਦਾ, ਮਤਲਬ ਡਸਟ ਵਗੈਰਾ ਹੈਗੀ ਆ, ਸਕਿਨ ਤੇ ਜੰਮ ਜਾਂਦੀ ਆ।
ਹੂੰ ਹੂੰ ਟੈਨ ਦੀ ਪ੍ਰੋਬਲਮ ਬਹੁਤ ਹੁੰਦੀ ਹੈ। ਹੂੰ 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 ਹੂੰ
ਆਪਣੇ ਪੋਰਸ ਓਪਨ ਹੁੰਦੇ ਆ ਤਾਂ ਉਹ ਸਕਿਨ ਦੇ ਅੰਦਰ ਚਲ ਜਾਂਦੀ ਆ, ਠੀਕ ਆ। ਇਹ ਮਸ਼ੀਨ ਉਸੇ ਵਾਸਤੇ ਆ, ਟੈਨਸ ਵਗੈਰਾ ਨੂੰ ਕਲੀਅਰ ਕਰਦੀ ਆ, ਐਕਨੇਸ ਪ੍ਰੋਬਲਮ ਨੂੰ ਦੂਰ ਕਰਦੀ ਆ।
ਠੀਕ ਹੈ।
ਇਹਦੇ ਵਿੱਚ ਕੀ ਹੁੰਦਾ, ਜਿਹੜੀ ਟੈਨਸ ਜ਼ਿਆਦਾ ਹੁੰਦੀ ਆ ਜਾਂ ਰੰਗ ਸਾਵਲਾ ਜਾਂ ਆਪਣੇ ਬਲੈਮਿਸ਼ ਦੀ ਪ੍ਰੋਬਲਮ ਬਹੁਤ ਜ਼ਿਆਦਾ, ਇਹ ਆਪਾਂ ਨੂੰ ਸਿਟਿੰਗਸ ਲੈਣੀਆਂ ਪੈਂਦੀਆਂ।
ਹੂੰ ਹੂੰ
ਆਪਾਂ 4 ਤੋਂ 3 ਤੋਂ 4 ਸਿਟਿੰਗ ਦੇ ਵਿੱਚ ਇਹ ਆਪਾਂ ਗਰੰਟੀ ਲੈਂਦੇ ਆ ਬਲੈਮਿਸ਼ ਚੱਕਣ ਦੀ ਤੇ ਐਕਨਾ ਪ੍ਰੋਬਲਮ ਦੂਰ ਕਰਦੀ।
ਹੂੰ ਅੱਛਾ, ਗਾਰੰਟੀ ਆ ਵੀ ਜੇ,
ਬਿਲਕੁਲ, ਜੇ ਫ੍ਰੀ ਕਰਕੇ ਦਵਾਂਗੇ ਬਾਈ ਜੀ, ਜੇ ਐਕਨੇ ਪ੍ਰੋਬਲਮਸ ਬਲੈਮਿਸ਼ ਨਾ ਕਲੀਅਰ ਹੋਣਗੀਆਂ।
ਅੱਛਾ ਵੀ ਜੇ ਬੰਦੇ ਦੇ ਫਰਕ ਨਹੀਂ ਪੈਂਦਾ, ਪੰਜਾਬੀ ਚ ਕਹਿ ਲਿਓ ਵੀ ਬਾਈ ਵਰਗੇ ਕਹਿੰਦੇ ਵੀ ਆਪਾਂ ਪੈਸੇ ਹੀ ਨਹੀਂ ਲੈਣੇ, ਕਿਉਂ ਬਾਈ?
ਬਿਲਕੁਲ, ਆਪਾਂ ਪੈਸਿਆਂ ਵਾਸਤੇ ਭਾਜੀ ਕੰਮ ਹੀ ਨਹੀਂ ਕਰਦੇ, ਆਪਾਂ ਕਲਾਇੰਟ ਨੂੰ ਸਰਵਿਸ ਦੇਈਦੀ ਹੈ ਵਧੀਆ, ਆਪਣੇ ਸਰਵਿਸ ਹੀ ਬੋਲਦੀਆਂ।
ਹੂੰ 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 ਠੀਕ ਹੈ ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਬੱਲੇ ਰਿਕਾਰਡ ਬੋਲਦੇ ਹੈ ਆ।
ਆਪਾਂ ਕੋਈ ਲਾਲਚ ਨਹੀਂ ਆ ਆਪਾਂ ਨੂੰ, ਆਪਾਂ ਕਲਾਇੰਟ ਨੂੰ ਵਧੀਆ ਤਰੀਕੇ ਨਾਲ ਸਰਵਿਸ ਦੇਣੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਆਪਣਾ ਨਾਮ ਚੱਲਦਾ।
ਠੀਕ ਹੈ।
ਬਿਲਕੁਲ
ਇਹ ਬਾਈ ਇਹ ਮਸ਼ੀਨ ਆ, ਇਹ ਤਾਂ ਮੈਂ ਵੇਖੀ ਆਪਣੇ ਬਹੁਤ ਘੱਟ ਥਾਵਾਂ ਤੇ ਵੇਖਣ ਨੂੰ ਮਿਲਦੀ ਆ।
ਬਿਲਕੁਲ ਬਿਲਕੁਲ, ਕੋਟਕਪੂਰਾ ਸ਼ਹਿਰ ਦੇ ਵਿੱਚ ਤਿੰਨ ਚਾਰ ਸਲੂਨਾਂ ਦੇ ਵਿੱਚ ਹੀ ਆ।
ਹੂੰ
ਆਪਣੇ ਕੋਲੇ ਸਭ ਤੋਂ ਵਧੀਆ ਮਸ਼ੀਨ ਆ, ਬ੍ਰਾਂਡਡ ਸਸਤੀਆਂ ਵੀ ਆਉਂਦੀਆਂ, ਹੋ ਸਕਦਾ ਉਹਨਾਂ ਕੋਲ ਸਸਤੀਆਂ ਹੋਣ, ਤੇ ਇਸ ਕਰਕੇ ਹੀ ਆਪਣਾ ਕੰਮ ਵਧੀਆ ਤਰੀਕੇ ਨਾਲ ਬੋਲਦਾ।
ਹੂੰ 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 ਹੋਰ ਹਨਾ, ਜਿਵੇਂ ਤੁਸੀਂ ਪਹਿਲਾਂ ਕੰਮ ਕਰੀ ਜਾਂਦੇ ਸੀ, ਨਾਲੇ ਤਾਂ ਵੇਖ ਲਓ ਮਿੱਤਰੋ ਗੱਲਬਾਤ ਵੀ ਹੋ ਗਈ, ਇੰਨੇ ਟਾਈਮ 'ਚ ਮੈਡਮ ਆਈ ਸੀ ਇੱਥੇ ਕੰਮ ਕਰਾਉਣ ਤੇ ਕੰਮ ਵੀ ਕਰਤਾ ਹਨਾ, ਤੇ ਆਹ ਕੰਮ ਕੀਤਾ ਪਿਆ ਹਨਾ ਬਈ ਸਾਹਮਣੇ ਆ।
ਬਿਲਕੁਲ। ਹਾਂ, ਇਹ ਆਪਾਂ ਹੁਣ ਥੋੜੇ ਟਾਈਮ ਵਾਸਤੇ ਇਹਨੂੰ 40 ਮਿੰਟਾਂ ਵਾਸਤੇ ਆਪਾਂ ਇਹਨਾਂ ਨੂੰ ਲੀਵ ਕੀਤਾ ਹੋਇਆ ਪ੍ਰੋਡਕਟ ਨੂੰ, ਪ੍ਰੋਡਕਟ ਲੀਵ ਕੀਤਾ 40 ਮਿੰਟ ਵਾਸਤੇ।
ਹੂੰ ਆ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾ ਦਿਓ ਜੇ। ਹੂੰ
ਇਹ hair ਦੇ ਵਿੱਚ ਹੀ ਪੈਨੀਟ੍ਰੇਟ ਕਰਨਾ ਆਪਾਂ ਇਹ।
ਹੂੰ ਹੂੰ ਇਹ ਵੀ ਬਈ ਹਨਾ ਬਾਹਲਾ ਵਧੀਆ ਗੱਲ ਆ ਵੀ ਕਾਹਲੀ ਬਹੁਤ ਆ ਹਰ ਇੱਕ ਨੂੰ ਹਨਾ, ਆਉਂਦੇ ਹੋਣਗੇ ਕਾਹਲੀ ਵਾਲੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਪਰ ਆਪਾਂ ਕੰਮ ਤਸੱਲੀ ਬਖਸ਼ ਕਰੀਦਾ, ਬਹੁਤ ਘੱਟ ਸਮੇਂ ਦੇ ਵਿੱਚ ਤਸੱਲੀ ਬਖਸ਼ ਕੰਮ ਪੂਰਾ ਦਿਲੋਂ।
ਹੂੰ ਕਰੀ। ਹੂੰ ਠੀਕ ਹੈ।
ਹਾਂਜੀ,
ਅੱਛਾ, ਆ ਜਾਓ ਵੀ ਮਿੱਤਰੋ, ਹੋਰ ਵੀ ਗੱਲਬਾਤ ਕਰਦੇ ਆ ਬਈ, ਜਾਂ ਜਿਵੇਂ ਕੈਰੇਟਿਨ ਕਰਦੇ ਆ ਜਾਂ ਹੋਰ ਕੁਛ ਕਰਦੇ ਆ, ਤਾਂ ਉਹਦੇ ਲਈ ਕਿਹੜੇ ਕਿਹੜੇ ਪ੍ਰੋਡਕਟ ਵਰਤਨੇ ਆ, ਕਿਹੜੀ ਕਿਹੜੀ ਚੀਜ਼ ਲਈ?
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਪ੍ਰੋਡਕਟ ਸਾਰਾ ਆਪਣੇ ਕੋਲੇ ਸਾਰਾ ਬ੍ਰਾਂਡ ਹੀ ਪਿਆ ਜੀ, ਕੋਈ ਆਪਾਂ ਜਾਲੀ ਪ੍ਰੋਡਕਟ ਨਹੀਂ ਵਰਤੀਦਾ, ਜੋ ਕਲਾਇੰਟ ਦੇ ਸਾਹਮਣੇ ਵਰਤੀਦਾ ਬਿਲਕੁਲ ਪ੍ਰੋਡਕਟ।
ਹੂੰ ਹੂੰ ਹੂੰ
ਹੁਣ ਇਹ ਸਕੌਚ ਕਾਫ ਦਾ ਬਲੌਂਡਰ ਆ, ਠੀਕ ਆ, ਰਾਇਲ ਵਗੈਰਾ ਸਕੌਚ ਕਾਫ ਬ੍ਰਾਂਡ ਪਿਆ ਆਪਣੇ ਕੋਲੇ, ਇਹ ਵੰਡਰਸ ਆਫ ਮੈਟ੍ਰਿਕਸ ਦਾ ਹੋ ਗਿਆ, ਜੀਕੇ ਦੀ ਕੈਰਾਟਿਨ ਆ ਸਰ, ਇਹ ਸਭ ਤੋਂ ਵਧੀਆ ਬ੍ਰਾਂਡ ਜੀਕੇ ਦਾ, ਅੱਜ ਤੱਕ ਦਾ ਸਭ ਤੋਂ ਵਧੀਆ ਬ੍ਰਾਂਡ ਜੀਕੇ ਮੰਨਿਆ ਗਿਆ।
ਹੂੰ ਅੱਛਾ। ਹੂੰ ਹੂੰ
ਜੀਕੇ ਦੀ ਕੈਰਾਟਿਨ ਵੀ, ਕੈਰਾਫਾਈਨ ਵੀ ਯੂਜ਼ ਕਰਦੇ ਆ।
ਹੂੰ
ਹਰੇਕ ਤਰ੍ਹਾਂ ਦਾ ਪ੍ਰੋਡਕਟ, ਗੋਦਰੇ ਪ੍ਰੋਫੈਸ਼ਨਲ ਦੇ ਪ੍ਰੋਡਕਟਾਂ ਦਾ ਰਿਜ਼ਲਟ ਬਹੁਤ ਆ।
ਹੂੰ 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 ਇਹ ਹੋਰ ਵਿਆਹ ਵਾਲੇ ਮੁੰਡੇ ਨੂੰ, ਕੁੜੀ ਨੂੰ ਕਾਹਲੀ ਹੁੰਦੀ ਆ ਵੀ ਆਪਾਂ ਜਲਦੀ ਘਰੇ ਜਾਈਏ ਹਨਾ, ਕਿਉਂਕਿ ਸਗਨਾਂ ਦੇ ਦਿਨ ਹੁੰਦੇ ਆ, ਰਿਵਾਜ ਹੀ ਬਹੁਤ ਹੁੰਦੇ, ਫਿਰ ਉਹਨਾਂ ਵਾਸਤੇ ਕਿਵੇਂ ਕਰਦੇ ਆ?
ਕਲਰ ਟਿਊਬਾਂ ਇਹ ਬਹੁਤ ਜ਼ਿਆਦਾ ਵਧੀਆ ਇਹਨਾਂ ਦੇ ਰਿਜ਼ਲਟ ਆ। ਠੀਕ ਹੈ, ਸਾਰਾ ਟੋਟਲੀ ਬ੍ਰਾਂਡ ਹੀ ਵਰਤਦੇ। ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ, ਜਲਦੀ ਟਾਈਮਿੰਗ ਵੀ ਹੁੰਦੀ ਹੈ। ਕੋਈ ਗੱਲ ਨਹੀਂ ਬਾਈ ਜੀ, ਆਪਣੇ ਕੋਲੇ ਸਾਰਾ ਪ੍ਰਬੰਧ ਹੁੰਦਾ, ਸਵੇਰ ਦਾ ਬ੍ਰੇਕਫਾਸਟ ਵੀ ਹੁੰਦਾ। ਕਈ ਵਾਰੀ ਕੀ ਵੀ ਕਲਾਇੰਟ ਆ ਜਾਂਦਾ, ਜਲਦੀ ਆਉਂਦਾ ਬਿਨਾਂ ਹਨਾ, ਉਹਨਾਂ ਨੂੰ ਬਿਨਾਂ ਖਾਧੇ ਪੀਤੇ ਆ ਜਾਂਦਾ, ਤਾਂ ਉਹਨਾਂ ਨੂੰ ਬ੍ਰੇਕਫਾਸਟ ਤੇ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ।
ਅੱਛਾ ਵੀ ਜੇ ਅੱਛਾ। ਹੂੰ। ਅੱਛਾ ਬਾਈ।
ਘਰ ਵਾਲਾ ਮਾਹੌਲ ਆਪਣਾ ਬਿਲਕੁਲ, ਮਤਲਬ ਵਧੀਆ, ਜਿਵੇਂ ਘਰੇ ਆਪਾਂ ਟਰੀਟ ਕਰਦੇ ਉਵੇਂ ਹੀ ਆ।
ਅੱਛਾ ਬਾਈ, ਆਹ ਬ੍ਰੇਕਫਾਸਟ ਵਾਲਾ ਤਾਂ ਠੀਕ ਆ, ਪਰ ਮੈਨੂੰ ਲੱਗਦਾ ਇੱਥੇ ਨਹੀਂ ਸਰਨਾ, ਹੁਣ ਗਿਫਟ ਵੀ ਦੇ ਦਿਓ ਜੇ ਕੋਈ ਐਡ ਵੇਖ ਕੇ ਆਉਂਦਾ।
ਬਿਲਕੁਲ। ਗਿਫਟ ਵੀ ਦੇਈਦਾ ਬਾਈ ਜੀ, ਜੇ ਮੰਨ ਕੇ ਚੱਲੋ ਕੋਈ ਬ੍ਰਾਈਡਲ ਜਾਂ ਗਰੂਮ ਹੈਗਾ, ਉਹਨਾਂ ਨੂੰ ਆਪਾਂ ਗਿਫਟ ਵੀ ਦੇਈਦਾ ਉਹਦੇ ਵੱਲੋਂ, ਨਵਲ ਸਲੂਨ ਵੱਲੋਂ ਕੋਈ ਗਿਫਟ ਦਿੱਤਾ ਜਾਂਦਾ ਉਹਨਾਂ ਨੂੰ ਵਧੀਆ।
ਹਾਂ ਹਾਂ। ਹੂੰ ਹੂੰ। ਜਿਹੜੀ ਕੋਈ ਕੁੜੀ ਕਹਿੰਦੀ ਆ ਵੀ ਤਿਆਰ ਵੀ ਨਵਲ ਸਲੂਨ ਵਾਲਿਆਂ ਤੋਂ ਹੋਣਾ ਤੇ ਹੋਣਾ ਵੀ ਜ਼ਰੂਰ ਆ, ਪਰ ਆਉਣ ਦੀ ਦਿੱਕਤ ਆ, ਟਾਈਮ ਦੀ ਦਿੱਕਤ ਆ, ਫਿਰ ਉਹ ਕਿਵੇਂ ਕਰੋਗੇ ਤੁਸੀਂ?
ਹਾਂ ਬਿਲਕੁਲ। ਕੋਈ ਗੱਲ ਨਹੀਂ, ਉਹਦੇ ਵਾਸਤੇ ਵੀ ਆਪਣੇ ਕੋਲੇ ਘਰੇ ਜਾ ਕੇ ਹੋਮ ਸਰਵਿਸ ਵੀ ਹੈਗੀ ਆ, ਫ੍ਰੀਲੈਂਸਰ ਕੰਮ ਕਰੀਦਾ, ਤਾਂ ਉਹ ਐਕਸਟਰਾ ਪੇਮੈਂਟ ਲੱਗਦੀ ਆ ਥੋੜੀ ਜਿਹੀ, ਬਟ ਆਪਾਂ ਘਰੇ ਚੱਲ ਜਾਂਦੇ ਉਹਨਾਂ ਦੇ ਘਰੇ ਜਾ ਕੇ, ਆਪਾਂ ਜਿੱਥੇ ਪੈਲਸ 'ਚ ਕਰਨਾ ਪੈਲਸ 'ਚ, ਜਿਹਦੇ ਘਰੇ ਕਰਨਾ ਘਰੇ, ਉੱਥੇ ਵਧੀਆ ਪ੍ਰਬੰਧ ਹੈਗਾ ਤਾਂ ਆਪਾਂ ਕਰ ਸਕਦੇ ਘਰੇ ਵੀ, ਹੋਮ ਸਰਵਿਸ ਅਵੇਲੇਬਲ ਆ।
ਹੂੰ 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 ਹੂੰ। ਲੈ ਵੀ ਮਿੱਤਰੋ, ਟੈਨਸ਼ਨ ਲੈਣ ਦੀ ਲੋੜ ਨਹੀਂ। ਹੁਣ 40 ਕੁ ਮਿੰਟ ਹੀ ਲੱਗਣੇ ਆ, ਘੰਟਾ ਕੀ ਲੱਗਣਾ ਘੱਟੋ ਘੱਟ, ਤੇ ਬਾਈ ਵਰਗਿਆਂ ਨੇ ਬੱਲੇ ਬੱਲੇ ਕਰਾ ਦੇਣੀ ਆ, ਝੱਟ ਮੰਗਣੀ ਤੇ ਪੱਟ ਵਿਆਹ ਵਾਲਾ ਕੰਮ ਕਰ ਦੇਣਾ। ਬਾਈ ਹੋਰ ਦੱਸੋ, ਇਹ ਜੇ ਕਿਸੇ ਨੇ ਸਿੱਖਣਾ ਹੋਵੇ ਸਟੂਡੈਂਟ?
ਬਿਲਕੁਲ ਬਿਲਕੁਲ, ਸਟੂਡੈਂਟਸ ਵੀ ਹੈਗਾ ਇੱਥੇ ਆਪਣੇ ਕੋਲੇ, ਸਟੂਡੈਂਟਸ ਵੀ ਹੈਗੇ ਆ, ਨਾਲ ਨਾਲ ਆਪਾਂ ਅਕੈਡਮੀ ਦਾ ਕੰਮ ਵੀ ਆ।
ਹੂੰ ਹੂੰ ਹੂੰ
ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਨੂੰ ਕਦੋਂ ਵੀ ਜਦੋਂ ਕੋਰਸ ਕਰਨਾ ਜਾਂ ਕਿਸੇ ਸਟੂਡੈਂਟ ਨੇ, ਉਹਦੇ ਪੈਸੇ ਵੇਸਟ ਨਾ ਹੋਣ, ਤਾਂ ਕੀ ਆ ਉਹ ਪਹਿਲਾਂ ਸਲੂਨ ਬੇਸ ਤੇ ਹੀ ਕੰਮ ਸਿੱਖੋ ਤੁਸੀਂ।
ਹੂੰ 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 ਹੂੰ
ਅਕੈਡਮੀਆਂ ਦੇ ਵਿੱਚ 1.5-1.5 ਲੱਖ ਰੁਪਈਆ ਫੀਸ ਭਰਦੇ ਹੋ ਤੁਸੀਂ, ਪਰ ਆਉਣਾ ਤੁਹਾਨੂੰ ਫਿਰ ਵੀ ਸਲੂਨ ਦੇ ਵਿੱਚ ਹੀ ਪੈਂਦਾ।
ਹੂੰ
ਤਾਂ ਮੈਂ ਇਹ ਸਲਾਹ ਦਿੰਦਾ ਤੁਹਾਨੂੰ, ਤੁਸੀਂ ਸਲੂਨ ਦੇ ਬੇਸ ਤੇ ਹੀ ਕੰਮ ਸਿੱਖੋ।
ਹੂੰ ਹੂੰ
ਸਾਡੇ ਸਲੂਨ ਦੇ ਵਿੱਚ ਕੋਰਸ ਦੀ ਫੀਸ, ਐਡਵਾਂਸ ਕੋਰਸ ਦੀ ਫੀਸ 60,000 ਰੁਪਈਆ, ਠੀਕ ਆ, ਬੇਸਿਕ 30,000 ਤੋਂ ਸਟਾਰਟਿੰਗ ਹੋ ਜਾਂਦਾ।
ਹੂੰ ਹੂੰ।
ਵਧੀਆ ਕੰਮ, ਜਿੰਨਾ ਚਿਰ ਕਲਾਇੰਟ, ਜਿੰਨਾ ਚਿਰ ਸਟੂਡੈਂਟ ਕਹਿੰਦਾ ਨਹੀਂ ਆ ਵੀ ਹਾਂ ਮੈਨੂੰ ਤਸੱਲੀ ਹੋ ਗਈ, ਓਨਾ ਚਿਰ ਆਪਾਂ ਕੰਮ ਸਿਖਾਉਣੋਂ ਨਹੀਂ ਹਟਦੇ ਉਹਨੂੰ। ਪੂਰਾ ਪ੍ਰੋਫੈਸ਼ਨਲ ਬਣਾ ਕੇ ਕਹਿੰਦਾ।
ਅੱਛਾ ਅੱਛਾ, ਵੀ ਜਿੰਨਾ ਟਾਈਮ ਮਰਜ਼ੀ ਲਾ ਲੇ, ਪਰ ਕੰਮ ਸਿਖਾ ਕੇ ਭੇਜਣਾ।
ਮਰਜ਼ੀ ਲਾ ਲਓ, ਕੰਮ ਸਿਖਾ ਕੇ ਭੇਜਣਾ।
ਹੁਣ ਪੰਜਾਬੀ 'ਚ ਕਹਿ ਲਈਏ, ਅਸਤਰ ਦਾ ਬੱਚਾ ਬਣਾ ਕੇ ਭੇਜਣਾ।
ਬਸ।
ਲੈ ਵੀ ਮਿੱਤਰੋ, ਸਿਰਾ ਕਰਾਤਾ ਬਾਈ ਵਰਗਿਆਂ ਨੇ।
ਬਿਲਕੁਲ ਬਿਲਕੁਲ।
ਤੇ ਬਾਈ ਹੋਰ ਵੀ ਸਾਡੇ ਨਾਲ ਕੋਈ ਜਾਣਕਾਰੀ ਉਹ ਵੀ ਸਾਂਝੀ ਕਰ ਲਓ।
ਤੁਹਾਨੂੰ ਮੈਂ ਆਪਦੇ ਸਰਟੀਫਿਕੇਟ, ਆਪਣਾ ਰਜਿਸਟਰਡ ਆ, ਇਹ ISO ਕਰਵਾਈ ਹੋਈ ਆ, ਮਾਨਤਾ ਪ੍ਰਾਪਤ ਆ ਸਰਕਾਰ ਕੋਲੋਂ, ISO registered firm ਹੈਗੀ ਆਪਣੀ।
ਹੂੰ, ਠੀਕ ਹੈ। ਓਕੇ। ਮੁੰਡੇ ਕੰਮ ਸਿੱਖ ਜਾਂਦੇ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਡਿੱਕਾ ਬਹੁਤ ਆਉਂਦਾ ਕੁੜੀਆਂ ਨੂੰ ਵੀ ਹਨਾ, ਵੀ ਸਰਟੀਫਿਕੇਟ ਦਿਖਾਓ।
ਬਿਲਕੁਲ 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 ਬਿਲਕੁਲ।
ਆਹ ਬਾਈ ਨੇ ਸਰਟੀਫਿਕੇਟ ਵੇਖ ਲਓ ਇਹ।
ਆ ਆਪਣਾ ਸਰਟੀਫਿਕੇਟ ਆ ਸਲੂਨ ਦੀ ਫਰਮ ਦਾ, ਆ ਰਜਿਸਟਰ ISO ਮਾਨਤਾ ਪ੍ਰਾਪਤ ਰਜਿਸਟ੍ਰੇਸ਼ਨ ਨੰਬਰ ਆ, ਠੀਕ ਹੈ ਜੀ। ਇਹ ਐਕਸਪੀਰੀਅੰਸ ਦਾ ਵੀ ਸਰਟੀਫਿਕੇਟ ਆ ਤੇ ਡਿਪਲੋਮੇ ਦਾ ਸਰਟੀਫਿਕੇਟ ਵੀ ਬਣਾ ਕੇ ਦੇਈਦਾ। ਬਾਹਰਲੇ ਮੁਲਕਾਂ ਦੇ ਵਿੱਚ ਇਹ ਮਾਨਤਾ ਪ੍ਰਾਪਤ ਆ, ਜਿੱਥੇ ਮਰਜ਼ੀ ਚਲਾ ਸਕਦੇ ਤੁਸੀਂ।
ਲੈ ਵੀ ਹੁਣ ਟੈਨਸ਼ਨ ਨਹੀਂ ਮਿੱਤਰੋ, ਕੈਨੇਡਾ ਅਮਰੀਕਾ ਜਾ ਕੇ, ਆਸਟ੍ਰੇਲੀਆ ਜਾ ਕੇ ਕੋਈ ਦਿੱਕਤ ਨਹੀਂ ਪੈਣੀ, ਪਰ ਇੱਕ ਵਾਰੀ ਨਵਲ ਸਲੂਨ ਤੇ ਆਓ ਜੇ ਤੇ ਐ ਬੱਲੇ ਬੱਲੇ ਹੋ ਜਾਣੀ ਹੈ।
ਵਿਜ਼ਿਟ ਕਰ
ਜੇ ਸਿੱਖਣਾ ਚਾਹੁੰਦੇ ਹੋ ਤਾਂ ਵੀ ਵਧੀਆ, ਜੇ ਤਿਆਰ ਹੋਣਾ ਚਾਹੁੰਦੇ ਹੋ ਤਾਂ ਵੀ ਵਧੀਆ।
ਬੋਲ, ਇਹ ਬੋਲਣਾ।
ਵਾਲਾਂ ਦਾ ਪੂਰਾ ਐਕਸਪਰਟ ਕੰਮ ਕੀਤਾ ਜਾਂਦਾ, ਕੋਈ ਐ ਨਹੀਂ ਤੁਹਾਡੇ ਪੈਸਿਆਂ ਦਾ ਪੰਜਾਬੀ ਚ ਕਹਿ ਲਈਏ ਮੁੱਲ ਮੋੜਨਾ।
ਬਿਲਕੁਲ। ਆਪਣੇ ਮੈਂ ਬੋਲਦਾ ਇੱਕ ਆਪਣੇ ਸਭ ਤੋਂ ਮਸ਼ਹੂਰ ਗਲੀ ਦੇ ਵਿੱਚ ਆਪਣੀ ਬੱਤਰੇ ਮਨਿਆਰੀ ਵਾਲੇ ਦੀ ਦੁਕਾਨ ਆ।
ਬਾਈ ਕਹਿੰਦਾ ਹੂੰ ਹੂੰ
ਬੱਤਰੇ ਮਨਿਆਰੀ ਵਾਲੇ ਕੋਲੇ ਤੁਸੀਂ ਜਾ ਕੇ ਕਹਿਣਾ ਵੀ ਸਭ ਤੋਂ ਵਧੀਆ ਵਾਲਾਂ ਦਾ ਕੰਮ ਕੌਣ ਕਰਦਾ, ਉਹ ਤੁਹਾਨੂੰ ਪੂਰੇ ਕੋਟਕਪੂਰੇ ਸ਼ਹਿਰ ਦੇ ਵਿੱਚ ਆਪਣੇ ਸਲੂਨ ਤੇ ਹੀ ਵਿਜ਼ਿਟ ਕਰਨਗੇ, ਭੇਜਣਗੇ ਤੁਹਾਨੂੰ, ਆਪਣਾ ਹੀ ਰਿਕਮੈਂਡ ਕਰਨਗੇ, ਕਿਉਂਕਿ ਉਹਨਾਂ ਦੀ ਸਾਰੀ ਫੈਮਿਲੀ ਆਪਣੇ ਕੋਲੇ ਕੰਮ ਕਰਵਾਉਂਦੀ ਆ।
ਹੂੰ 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 ਲਓ ਵੀ ਮਿੱਤਰੋ, ਲਾਸਟ ਤੇ ਇੱਧਰ ਮੈਡਮ ਵੀ ਤਿਆਰ ਹੋ ਗਈ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਐ ਜਮਾਂ ਰੰਗ ਰੂਪ ਹੀ ਬਦਲਤਾ ਜੀ, ਕਿਵੇਂ ਲੱਗ ਰਿਹਾ ਜੀ?
ਬਹੁਤ ਸੋਹਣੀ ਲੱਗਦੀ ਆ।
ਹਾਂਜੀ, ਘਰ ਦੇ ਪਛਾਣ ਲੈਣਗੇ?
ਪਛਾਣ ਆਵੇ ਚਾਹੇ ਨਾ ਆਵੇ।
ਅੱਛਾ ਠੀਕ ਹੈ ਜੀ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਮੇਕਅਪ ਬਹੁਤ ਵਧੀਆ ਕੀਤਾ ਜੀ। ਆ ਸਾਰੇ ਸਟਾਫ ਦਾ ਬਹੁਤ ਵਧੀਆ ਸ਼ੁਕਰੀਆ ਤੇ ਬਾਈ ਨਵ ਹੋਰਾਂ ਦਾ ਬਹੁਤ ਸਿਰਾ ਕੰਮ ਆ ਯਾਰ, ਚੋਟੀ ਦਾ ਕੰਮ ਆ। ਜਿਹੜੇ ਆ ਕੀ ਕਰੀ ਜਾਂਦਾ ਬਾਈ?
ਪਾਣੀ ਪਾਈ ਜਾਂਦਾ ਪ੍ਰੈਸਿੰਗ ਚ ਵੀਰੇ।
ਉਹ ਯਾਰ ਕੌਣ ਕਹਿੰਦਾ ਪ੍ਰੈਸਿੰਗ? ਉਹ ਭਰਾਵਾ ਰਹਿਣ ਦੇ, ਤੂੰ ਰਹਿਣ ਦੇ, ਉਹ ਬਾਈ ਹੋਰ ਨਾ ਸਾੜਦੀ ਐਵੇਂ, ਉਹ ਐਵੇਂ ਵੀਡੀਓ ਦੇ ਚੱਕਰ 'ਚ ਨੁਕਸਾਨ ਨਾ ਕਰਾ ਲਈ, ਤੂੰ ਰਹਿਣ ਦੇ।
ਉਹ ਨਹੀਂ ਵੀਰ ਜੀ, ਸੜਦੀ ਨਹੀਂ ਇਹ ਆਮ ਪ੍ਰੈਸਿੰਗ ਨਹੀਂ ਗੀ, ਇਹ ਇੱਕ ਆਮ ਪ੍ਰੈਸਿੰਗ ਨਹੀਂ ਵੀਰ ਜੀ।
ਉਹ ਕਰੰਟ ਨਾ ਲਵਾ ਲਈ ਯਾਰ ਤੂੰ ਐਵੇਂ।
ਵੀਰ ਜੀ, ਇਹ ਇੱਕ ਲੋਰੀਅਲ ਬ੍ਰਾਂਡ ਦਾ ਸਟੀਮ ਪੌਡ ਆ, ਠੀਕ ਆ।
ਅੱਛਾ।
ਆਮ ਸਲੂਨਾਂ ਦੇ ਤੁਸੀਂ ਆਮ ਦੁਕਾਨਾਂ ਤੇ ਆਈਕੋਨਿਕ ਦਾ ਬ੍ਰਾਂਡ ਚੱਲਦਾ ਵੇਖਿਆ ਹੋਊਗਾ, ਉਹ ਇੱਕ ਨਾਰਮਲ ਪ੍ਰੈਸਿੰਗ ਹੈ, ਠੀਕ ਹੈ।
ਹੂੰ ਹੂੰ
ਇਹ ਸਟੀਮ ਪੌਡ ਹੈ, ਸਪੈਸ਼ਲ ਹੁੰਦਾ, ਇਹ ਮੋਇਸਚਰਾਈਜ਼ਰ ਦਿੰਦਾ hair ਨੂੰ ਨਾਲ ਨਾਲ, ਓਵਰ ਪ੍ਰੋਸੈਸ ਹੋਣ ਤੋਂ, ਬਰਨ ਹੋਣ ਤੋਂ ਇਹ ਬਚਾਉਂਦਾ ਨਾਲ ਨਾਲ।
ਅੱਛਾ।
ਇਹਦਾ ਇਹ ਕੰਮ ਆ।
ਲੈ ਵੀ ਮਿੱਤਰੋ, ਹੋਰ ਗੱਲਾਂ ਦੀਆਂ ਗੱਲਾਂ ਆ ਬਾਈ, ਵਾਕਿਆ ਨਹੀਂ ਮਿਲਣਾ।
ਇਹ ਤੁਹਾਨੂੰ ਕਿਸੇ ਵੀ ਸਲੂਨ ਤੇ ਨਹੀਂ ਮਿਲਣਾ। ਇਸ ਚੀਜ਼ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ।
ਕਿਆ ਮੈਂ ਤਾਂ ਕਿਹਾ ਲੈ ਵੀ ਬਾਈ ਨੇ ਸਾੜਤਾ, ਇਹਦਾ ਕਰਤਾ ਕੰਮ ਇਹਦਾ।
ਨਹੀਂ, ਇਹਦੇ 'ਚ ਇਹ ਨਾਲ ਨਾਲ ਮੋਇਸਚਰਾਈਜ਼ਰ ਭਾਫ ਛੱਡਦਾ ਤਾਂ ਕਿ ਵਾਲ ਸੜਨ ਨਾ।
ਅੱਛਾ, ਆਹ ਦੇਖ, ਆਹ ਦੇਖ ਲਓ ਮਿੱਤਰੋ, ਆਹ ਵੱਖੋ ਵੱਖਰੀਆਂ ਇਹਨਾਂ ਕੋਲੇ ਚੀਜ਼ਾਂ, ਮਸ਼ੀਨਾਂ ਕਹਿ ਲਈਏ।
ਆਵੇ ਤੁਹਾਨੂੰ ਕਰਕੇ ਦਿਖਾਉਣੇ ਆ, ਤੁਹਾਨੂੰ ਕਰਕੇ ਦਿਖਾਉਣੇ।
ਆਹ ਵੇਖੋ ਯਾਰ।
ਨਾਲ ਨਾਲ ਇਹ ਵਾਲਾਂ ਨੂੰ ਮੋਇਸਚਰਾਈਜ਼ਰ ਵੀ ਦੇਊਗਾ, ਠੀਕ ਆ ਮੈਡਮ, ਆ ਹੋਲਡ ਕਰਿਓ।
ਅੱਛਾ ਠੀਕ ਹੈ ਜੀ।
ਠੀਕ ਆ ਜੀ, ਆਹ ਸੈਕਸ਼ਨ ਆਪਾਂ ਲੈ ਲਿਆ, ਠੀਕ ਆ।
ਹੂੰ ਆਹ ਵੇਖ ਲਓ ਮਿੱਤਰੋ ਵੀ ਕੰਮ ਪੂਰਾ ਐ ਤਸੱਲੀ ਬਖਤ ਕਰੀ ਆਉਂਦੇ ਆ।
ਹਾਂ, ਇਹ ਆਹ ਨਾਲ ਨਾਲ ਦੇਖੋ ਭਾਫ ਛੱਡਦਾ ਪਿਆ ਨਾ ਜੀ।
ਵਾਹ ਜੀ ਵਾਹ। ਅੱਛਾ, ਵਾਲ ਨਹੀਂ ਮੱਚਦੇ ਇਹਦੇ ਨਾਲ?
ਵਾਲ ਨਹੀਂ ਮੱਚਦੇ, ਵਾਲ ਨਹੀਂ ਮੱਚਦੇ। ਇਹ ਪ੍ਰੈਸਿੰਗ ਆ।
ਹੂੰ ਠੀਕ ਆ।
ਹਾਂ, ਇਹ ਸਟੀਮ ਪੋਡ ਆ ਇੱਕ ਲੋਰੀਅਲ ਬ੍ਰਾਂਡ ਦਾ, ਇਹ 24-25 ਹਜ਼ਾਰ ਤੋਂ ਸਟਾਰਟਿੰਗ ਹੁੰਦਾ ਜੀ।
ਹੂੰ ਠੀਕ ਹੈ। ਓਕੇ।
ਹਾਂ, ਇਹ ਤੁਸੀਂ ਨੈੱਟ ਦੇ ਉੱਤੇ ਸਰਚ ਕਰਕੇ ਨਾ ਇਹਦਾ ਰੇਟ ਵੇਖ ਲਿਓ ਭਾਜੀ, ਇਹ ਇੰਨੇ ਦਾ ਹੀ ਆਉਂਦਾ।
ਲੈ ਬਈ। ਹੂੰ ਹੂੰ ਠੀਕ ਹੈ ਵੀ ਵਧੀਆ ਮਸ਼ੀਨਾਂ ਨਾ ਤੇ ਟੌਪ ਦੀਆਂ ਮਸ਼ੀਨਾਂ ਨਾ ਵਧੀਆ ਕੰਮ ਕੀਤਾ ਜਾਣਾ ਮਿੱਤਰੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕੰਮ ਦੇ ਨਾਲ ਨਾਲ ਭਾਜੀ ਨੌਲੇਜ ਬਹੁਤ ਜ਼ਰੂਰੀ ਹੈ, ਠੀਕ ਆ ਜੀ।
ਹੂੰ, ਇਹ ਤਾਂ ਹੈਗਾ ਬਈ। ਹੂੰ ਠੀਕ ਆ।
ਉਹ ਤੁਹਾਨੂੰ ਤਾਂ ਹੀ ਆਪਾਂ ਹਾਂ।
ਓਕੇ।